ਜੀ, ਅੱਜ ਤੁਹਾਨੂੰ ਦਿਖਾਉਂਦੇ ਆ ਪੱਟੀ ਸ਼ਹਿਰ ਦਾ ਬਜ਼ਾਰ। ਪੱਟੀ ਸ਼ਹਿਰ ਦੇ ਬਾਜ਼ਾਰ 'ਚ ਫਿਰ ਰਹੇ ਆ ਆਪਾਂ। ਇੱਥੇ ਤੁਹਾਨੂੰ ਪਨੀਰੀ ਵੀ ਮਿਲ ਜੂ। ਇੱਧਰ ਇਲੈਕਟ੍ਰੋਨਿਕ ਦੀਆਂ ਦੁਕਾਨਾਂ ਵੱਡੀਆਂ ਵੱਡੀਆਂ, ਇੱਧਰ ਟਰੋਫੀਆਂ ਵਗੈਰਾ, ਸੁਪਰ 50-50 ਸ਼ੋਰੂਮ। ਇੱਥੇ ਲੇਡੀਜ਼ ਜੈਂਟਸ ਸਾਰਿਆਂ ਦੇ ਰੈਡੀਮੇਡ ਕੱਪੜੇ। ਇੱਧਰ ਸ਼ੀਸ਼ੇ ਮਿਲ ਜਾਣੇ ਨੇ। ਇੱਧਰ ਅਲੱਗ-ਅਲੱਗ ਤਰ੍ਹਾਂ ਦੀਆਂ ਦੁਕਾਨਾਂ ਇਲੈਕਟ੍ਰੋਨਿਕਸ, ਕੱਪੜੇ ਦੀਆਂ। ਪੱਟੀ ਸ਼ਹਿਰ ਦਾ ਬਾਜ਼ਾਰ ਇਹ ਤੁਹਾਨੂੰ ਦਿਖਾ ਰਹੇ ਹਾਂ। ਇੱਧਰ ਡਿਸਪੋਜ਼ਲ ਵਗੈਰਾ ਵਿਆਹ ਸ਼ਾਦੀਆਂ ਲਈ, ਕੱਪੜੇ ਦੀਆਂ ਦੁਕਾਨਾਂ ਰੈਡੀਮੇਡ, ਲੇਡੀਜ਼ ਪੂਰੇ ਕੰਬਲ। ਇੱਧਰ ਖੇਡਾਂ ਦਾ ਸਮਾਨ ਵੀ ਮਿਲ ਜਾਣਾ ਤੁਹਾਨੂੰ। ਫੇਰ ਇਲੈਕਟ੍ਰੋਨਿਕਸ ਦੀਆਂ ਦੁਕਾਨਾਂ, ਹਰ ਇੱਕ ਚੀਜ਼ ਤੁਹਾਨੂੰ ਪੱਟੀ ਸ਼ਹਿਰ ਦੇ ਬਾਜ਼ਾਰ 'ਚ ਮਿਲ ਜੂ ਦੇਖਣ ਨੂੰ। ਇੱਧਰ ਸਬਜ਼ੀਆਂ ਵਗੈਰਾ, ਇੱਕੋ ਬਾਜ਼ਾਰ 'ਚ ਤੁਹਾਨੂੰ ਹਰੇਕ ਚੀਜ਼ ਮਿਲ ਜਾਣੀ ਆ। ਮੋਬਾਈਲ ਰਿਪੇਅਰ, ਇੱਧਰ ਅਟੈਚੀ ਬੈਗ। ਤੇ ਅਸੀਂ ਰੇਟ ਵੀ ਪਤਾ ਕੀਤੇ ਨੇ, ਰੇਟ ਠੀਕ ਨੇ, ਜਾਇਜ਼ ਨੇ। ਤੇ ਹੁਣ ਹਰੇਕ ਚੀਜ਼ ਦਾ ਰੇਟ ਤੁਹਾਨੂੰ ਵੀਡੀਓ 'ਚ ਦੱਸ ਨਹੀਂ ਸਕਦੇ। ਇੱਧਰ ਸਬਜ਼ੀਆਂ ਵਗੈਰਾ, ਇੱਧਰ ਨੂੰ ਵੀ ਬਾਜ਼ਾਰ ਲੰਘ ਜਾਂਦਾ, ਮੇਨ ਬਾਜ਼ਾਰ ਪੱਟੀ ਸ਼ਹਿਰ ਦਾ। ਤੇ ਆਪਾਂ ਜਾ ਰਹੇ ਹਾਂ ਹੁਣ ਬਾਹਰਲੀ ਸਾਈਡ ਨੂੰ। ਇੱਧਰ ਸਾਈਕਲਾਂ ਦੀਆਂ ਦੁਕਾਨਾਂ, ਫੁਲਕਾਰੀਆਂ, ਅਲੱਗ-ਅਲੱਗ ਤਰ੍ਹਾਂ ਦੇ ਇੱਧਰ ਰੈਡੀਮੇਡ ਕੱਪੜੇ। ਤੇ ਫੁਲਕਾਰੀ, ਫੁਲਕਾਰੀ ਆ ਦੇਖੋ। ਪੱਟੀ ਸ਼ਹਿਰ ਦਾ ਮੇਨ ਬਾਜ਼ਾਰ ਆ ਜੀ ਇਹ। ਇੱਧਰ ਵਿਆਹ ਵਾਲਾ ਸਮਾਨ, ਉਰੋਂ ਲੈ ਲਓ, ਵਿਆਹ ਵਾਲਾ ਸਮਾਨ ਸਾਰਾ ਹੀ ਮਿਲ ਜਾਣਾ ਆ, ਜਿਵੇਂ ਅੱਜ ਕੱਲ੍ਹ ਲਾਉਂਦੇ ਨੇ ਵਿਆਹ ਵਾਲਾ ਘਰ। ਤੇ ਇੱਧਰ ਹੋਰ ਕੱਪੜੇ, ਉੱਧਰ ਵਿਆਹ ਦਾ ਸਮਾਨ। ਚਲੋ ਜੀ, ਆਹ ਦੇਖੋ, ਜਿਵੇਂ ਹੈਂਗਿੰਗ ਝੂਲੇ ਵਗੈਰਾ, ਝੂਮਰ ਵਗੈਰਾ, ਇਹ ਵੀ ਤੁਹਾਨੂੰ ਇੱਥੋਂ ਮਿਲ ਜਾਣੇ ਨੇ। ਤੇ ਬਹੁਤ ਵੱਡਾ ਬਾਜ਼ਾਰ ਆ ਜੀ ਪੱਟੀ ਸ਼ਹਿਰ ਦਾ। ਬਾਕੀ ਕੌਣ ਕੌਣ ਇਸ ਇਲਾਕੇ ਤੋਂ ਆ, ਪੱਟੀ ਇਲਾਕੇ ਤੋਂ, ਤੇ ਕੀ ਕੀ ਇਸ ਬਾਜ਼ਾਰ ਦੀ ਖਾਸ ਚੀਜ਼ ਆ, ਉਹ ਕਮੈਂਟ ਕਰਕੇ ਜ਼ਰੂਰ ਦੱਸਿਓ। ਇਹ ਦੇਖੋ, ਇੱਧਰ ਨੂੰ ਵੀ ਜਾ ਰਿਹਾ ਬਾਜ਼ਾਰ 'ਚ ਨੂੰ ਇੱਕ ਹੋਰ। ਆਪਾਂ ਮੇਨ ਰਸਤੇ ਤੇ ਆ। ਇੱਧਰ ਜਿਵੇਂ ਪਰਸ ਵਗੈਰਾ ਵੀ ਬਹੁਤ ਜਾਇਜ਼ ਨੇ ਸਾਰਿਆਂ ਦੇ ਇਹਨਾਂ ਦੇ। ਕਿਉਂ ਕੱਲਾ ਸ਼ੀਸ਼ੇ ਵਾਲਾ ਸ਼ੋਰੂਮ ਹੀ ਨਹੀਂ ਉਹ ਹੁੰਦਾ, ਸ਼ੀਸ਼ੇ ਵਾਲਾ 'ਚ ਰੇਟ ਜ਼ਿਆਦੇ ਹੁੰਦੇ ਨੇ ਤੇ ਚੀਜ਼ ਉਹੀ ਹੁੰਦੀ ਆ। ਇੱਧਰ ਖਾਣ ਪੀਣ ਦਾ ਸਮਾਨ, ਇੱਧਰ ਖਾਣ ਪੀਣ ਦੇ ਸਮਾਨ ਦੀਆਂ ਹੋਰ ਦੁਕਾਨਾਂ ਹੈ। ਹਾਂ, ਚਲੋ ਚਲੋ।
ਇੱਧਰ ਵਿਆਹ ਵਾਲਾ ਸਮਾਨ, ਚੂੜੇ ਵਗੈਰਾ, ਨੇਲ ਪਾਲਸ਼ਾਂ, ਲਿਪਸਟਿਕ। ਇੱਧਰ ਸਾਰਾ ਘਰੇਲੂ ਵਰਤੋਂ ਦਾ, ਕਿਚਨ ਦਾ ਸਮਾਨ। ਇੱਧਰ ਟੂਟੀਆਂ ਦੀ ਫਿਟਿੰਗ ਵਗੈਰਾ ਸਭ ਕੁਝ। ਮੈਂ ਪਹਿਲਾ ਬਾਜ਼ਾਰ ਇਹੋ ਜਿਹਾ ਦੇਖ ਰਿਹਾ ਜਿੱਥੇ ਕੱਪੜੇ ਤੋਂ ਲੈ ਕੇ, ਟੂਟੀਆਂ ਤੋਂ ਲੈ ਕੇ ਘਰਾਂ 'ਚ ਹਰ ਤਰ੍ਹਾਂ ਦੀ ਫਿਟਿੰਗ ਦਾ ਸਮਾਨ ਵੀ ਬਾਜ਼ਾਰ ਦੇ ਵਿੱਚੋਂ ਹੀ ਮਿਲ ਰਿਹਾ। ਇੱਧਰ ਕੰਬਲਾਂ ਦਾ ਵੀ ਭੰਡਾਰ, ਕੰਬਲ, ਇੱਧਰ ਹੋਰ ਸਮਾਨ ਆ ਮੱਝਾਂ ਦਾ ਉਹ। ਪੱਟੀ ਸ਼ਹਿਰ ਦਾ ਬਾਜ਼ਾਰ ਦਿਖਾ ਰਹੇ ਹਾਂ ਜੀ ਤੁਹਾਨੂੰ ਅੱਜ। ਹਰ ਇੱਕ ਤਰ੍ਹਾਂ ਦੀ ਚੀਜ਼ ਇੱਧਰ, ਪਰਸ, ਬੈਗ ਬੜੇ ਸਸਤੇ ਰੇਟਾਂ ਤੇ। ਤੇ ਪੱਟੀ ਦੀ ਪੰਜਾਬੀ ਜੁੱਤੀ ਵੀ ਕਹਿੰਦੇ ਬੜੀ ਫੇਮਸ ਆ। ਪੱਟੀ ਦੀ ਜੁੱਤੀ ਫੇਮਸ ਆ। ਇੱਧਰ ਬੱਚਿਆਂ ਦੀਆਂ ਜਰਾਬਾਂ ਵਗੈਰਾ, ਲੇਡੀਜ਼ ਜੈਂਟਸ ਦੇ ਰੈਡੀਮੇਡ ਕੱਪੜੇ। ਇੱਥੇ ਫੇਰ ਲੇਡੀਜ਼ ਜੈਂਟਸ ਰੈਡੀਮੇਡ ਕੱਪੜੇ। ਇੱਧਰ ਹਰ ਤਰ੍ਹਾਂ ਦੇ ਕੱਟ ਪੀਸ ਤੇ ਸੂਟ ਹੈਵੀ ਤੋਂ ਹੈਵੀ ਆ। ਸੌਦਿਆਂ ਦੀਆਂ ਦੁਕਾਨਾਂ ਆ, ਘਰੇਲੂ ਵਰਤੋਂ ਜਿੰਦੇ ਵਗੈਰਾ, ਹੋਰ ਮੰਜੇ ਬੁਣਨ ਲਈ ਵਾਣ। ਪੱਟੀ ਸ਼ਹਿਰ ਦਾ ਮੇਨ ਬਾਜ਼ਾਰ ਆ ਜੀ ਇਹ। ਤੇ ਇੱਥੋਂ ਆ ਕੇ ਜਦੋਂ ਆਪਾਂ ਬੱਸ ਸਟੈਂਡ ਤੋਂ ਇੱਧਰ ਨੂੰ ਆਉਂਦੇ ਆ, ਇੱਕ ਇੱਧਰ ਨੂੰ ਚਲੀ ਜਾਂਦੀ ਆ ਤੇ ਇੱਕ ਉਹ ਮੇਨ ਬਾਜ਼ਾਰ ਇੱਧਰ ਨੂੰ ਵੀ ਚਲਿਆ ਜਾਂਦਾ। ਇੱਧਰ ਨੂੰ ਜਾ ਕੇ ਤੁਸੀਂ ਬੀਬੀ ਰਜਨੀ ਦਾ ਗੁਰਦੁਆਰਾ ਸਾਹਿਬ ਆ ਜਿਹੜਾ ਪੱਟੀ ਦਾ, ਜਿਹੜਾ ਮੇਨ ਗੁਰਦੁਆਰਾ ਸਾਹਿਬ ਬੀਬੀ ਰਜਨੀ ਜੀ ਦਾ, ਉੱਥੇ ਵੀ ਜਾ ਸਕਦੇ ਹੋ। ਰੇਲਵੇ ਸਟੇਸ਼ਨ ਕੋਲ ਆ ਉਹ। ਇਹ ਰੇਲਵੇ ਸਟੇਸ਼ਨ ਕੰਨੀ ਨੂੰ ਜਾ ਰਹੀ ਆ। ਇੱਧਰ ਟਰੰਕ ਵਗੈਰਾ ਵੀ ਤੁਹਾਨੂੰ ਮਿਲ ਜਾਣੇ ਨੇ ਜੀ। ਇਹ ਪੱਟੀ ਸ਼ਹਿਰ ਦਾ ਬਾਜ਼ਾਰ ਜੋ ਤੁਹਾਨੂੰ ਦਿਖਾ ਰਹੇ ਹਾਂ ਹੁਣ। ਇੱਧਰ ਸਬਜ਼ੀ, ਫਲਾਂ ਫਰੂਟਾਂ ਦੀਆਂ ਦੁਕਾਨਾਂ, ਇੱਧਰ ਹੋਰ ਮੱਝਾਂ ਗਾਵਾਂ ਦੇ ਪਾਉਣ ਲਈ ਸੰਗਲ, ਰੱਸੀਆਂ, ਇਹ ਘਰ ਦਾ ਝਾੜੂ ਪੋਚੇ ਦਾ ਸਮਾਨ, ਮਨਦੀਪ ਦੇ ਕੰਮ ਦਾ ਜਿਹੜਾ। ਤੇ ਇੱਧਰ ਬੱਚਿਆਂ ਦੇ ਕੋਟ ਪੈਂਟ ਵਗੈਰਾ ਰੈਡੀਮੇਡ, ਲੇਡੀਜ਼ ਸੂਟ। ਤੇ ਇੱਧਰ ਦੇਖੋ ਸੋਹਣੇ ਸੋਹਣੇ ਲੇਡੀਜ਼ ਸੂਟ, ਪੱਟੀ ਸ਼ਹਿਰ ਦਾ ਬਾਜ਼ਾਰ। ਤੇ ਬਾਕੀ ਜਿਹੜਾ ਵੀ ਪੱਟੀ ਸ਼ਹਿਰ ਜਾਂ ਇਸ ਇਲਾਕੇ ਤੋਂ ਵੀਡੀਓ ਦੇਖ ਰਿਹਾ, ਉਹ ਜ਼ਰੂਰ ਦੱਸਿਓ। ਤੇ ਆ ਫਰਾਈ ਆ, ਇਹ ਵੈਸੇ ਵੀ ਐਸਾ ਬਾਜ਼ਾਰ ਆ ਵੀਰੇ ਇਹ ਵੀ ਛੋਟੀ ਤੋਂ ਛੋਟੀ, ਬੜੀ ਤੋਂ ਬੜੀ ਚੀਜ਼ ਇਸੇ ਇੱਕੋ ਬਾਜ਼ਾਰ 'ਚ ਮਿਲ ਜੂ, ਹਨਾ। ਇੱਧਰ ਦੇਖੋ ਲਹਿੰਗੇ ਲੇਡੀਜ਼ ਦੇ, ਟਾਈਮ ਪੀਸ ਵਗੈਰਾ, ਲੇਡੀਜ਼ ਸੂਟ, ਲੇਡੀਜ਼ ਸਟਾਲ, ਸ਼ਾਲ।
ਪੱਟੀ ਸ਼ਹਿਰ ਦਾ ਮੇਨ ਬਾਜ਼ਾਰ ਜੀ। ਇੱਧਰ ਏਅਰਿੰਗਸ ਵਗੈਰਾ।
ਬਾਈ ਕਹਿੰਦਾ ਬਲੌਗਰ ਕਿਵੇਂ ਆ ਗਏ ਇੱਧਰ ਬਾਈ?
ਇਲੈਕਟ੍ਰੋਨਿਕਸ ਦੀਆਂ ਦੁਕਾਨਾਂ। ਕਿਹੜਾ ਬਾਈ ਕਹਿੰਦਾ?
ਬਲੌਗਰ ਕਿਵੇਂ ਆ ਗਏ ਇੱਧਰ?
ਬਲੌਗਰ ਕਾ ਹਰੇਕ ਜਗ੍ਹਾ ਫਿਰਨਗੇ। ਤੇ ਇੱਧਰ ਲੇਡੀਜ਼ ਦਾ ਸਮਾਨ, ਹਰ ਤਰ੍ਹਾਂ ਦਾ ਸਮਾਨ ਹੈ। ਉੱਧਰ ਦੇਖੋ ਲੇਡੀਜ਼ ਦੇ ਸੂਟ ਕਿੰਨੇ ਵਧੀਆ ਵਧੀਆ, ਲੇਡੀਜ਼ ਦੇ ਵਧੀਆ ਸੂਟ। ਤੇ ਹੁਣ ਆਪਾਂ ਇਸ ਮੇਨ ਬਾਜ਼ਾਰ ਚੋਂ ਬੱਸ ਸਟੈਂਡ ਵੱਲ ਨੂੰ ਜਾ ਰਹੇ ਹਾਂ, ਪੱਟੀ ਸ਼ਹਿਰ ਦੇ ਬਾਜ਼ਾਰ ਚੋਂ। ਤੇ ਬਾਕੀ ਜਿਹੜਾ ਵੀ ਵੀਡੀਓ ਦੇਖ ਰਿਹਾ ਆਪਣਾ ਇਸ ਇਲਾਕੇ ਚੋਂ, ਪੱਟੀ ਸ਼ਹਿਰ ਚੋਂ ਜਾਂ ਆਲੇ ਦੁਆਲੇ ਦੇ ਇਲਾਕੇ ਚੋਂ, ਤਾਂ ਕਮੈਂਟ ਕਰਕੇ ਜ਼ਰੂਰ ਦੱਸਿਓ। ਇੱਧਰ ਇਲੈਕਟ੍ਰੋਨਿਕਸ ਦੀਆਂ ਦੁਕਾਨਾਂ। ਪੱਟੀ ਸ਼ਹਿਰ ਦੀ ਜੁੱਤੀ ਕਹਿੰਦੇ ਬੜੀ ਮਸ਼ਹੂਰ ਆ, ਪੰਜਾਬੀ ਜੁੱਤੀ ਪੱਟੀ ਸ਼ਹਿਰ ਦੀ। ਤੇ ਜਿੰਨਾ ਕੁ ਆਪਣੇ ਕੋਲ ਟਾਈਮ ਸੀ, ਹੁਣ ਹਨੇਰਾ ਹੋ ਰਿਹਾ, ਆਪਾਂ ਘਰ ਨੂੰ ਜਾਣਾ। ਤੇ ਜਿੰਨਾ ਕੁ ਟਾਈਮ ਸੀ ਆਪਾਂ ਜਿੰਨਾ ਕੁ ਸਮਾਨ ਲਿਆ ਇੱਥੋਂ, ਤੇ ਸੂਟਾਂ ਸਾਟਾਂ ਦੇ ਰੇਟ ਮਤਲਬ ਠੀਕ ਲੱਗੇ ਨੇ, ਜਾਇਜ਼ ਲੱਗੇ ਨੇ, ਜਿਹੋ ਜਿਹੀ ਕੁਆਲਿਟੀ ਉਹੋ ਜਿਹਾ ਰੇਟ। ਇੱਧਰ ਕੰਬਲ ਵਗੈਰਾ। ਔਰ ਇੱਧਰ ਆਪਾਂ ਹੁਣ ਬੱਸ ਸਟੈਂਡ 'ਚ ਨਿਕਲ ਆਉਣਾ। ਇੱਧਰ ਭਾਂਡਿਆਂ ਦੀਆਂ ਦੁਕਾਨਾਂ। ਤੇ ਇਹ ਸਾਹਮਣੇ ਆ ਗਿਆ ਜੀ ਪੱਟੀ ਬੱਸ ਸਟੈਂਡ ਪੱਟੀ ਸ਼ਹਿਰ ਦਾ। ਇੱਧਰ ਨੂੰ ਵੀ ਬਾਜ਼ਾਰ 'ਚ, ਹਾਲਾਂਕਿ ਬਾਜ਼ਾਰ ਬਹੁਤ ਵੱਡਾ, ਇਹ ਆਪਾਂ ਇੱਕੋ ਏਰੀਆ ਦਿਖਾਇਆ ਤੁਹਾਨੂੰ। ਇੱਧਰ ਆ ਗਿਆ ਪੱਟੀ ਸ਼ਹਿਰ ਦਾ ਮੇਨ ਬੱਸ ਸਟੈਂਡ, ਉਹ ਸਾਹਮਣੇ ਬੱਸਾਂ ਖੜੀਆਂ ਨੇ। ਤੇ ਇਹ ਆ ਗਿਆ ਜੀ ਬੱਸ ਸਟੈਂਡ ਪੱਟੀ ਸ਼ਹਿਰ ਦਾ। ਦੇਖੋ, ਤੇ ਜਿਹੜਾ ਤੁਹਾਨੂੰ ਆਪਾਂ ਬਾਜ਼ਾਰ ਦਿਖਾਇਆ, ਉਹ ਸਾਹਮਣੇ ਉਹ ਦਿਖਾਇਆ ਪੱਟੀ ਸ਼ਹਿਰ ਦਾ ਬੱਸ ਸਟੈਂਡ ਇੱਧਰ, ਤੇ ਉਹ ਸਾਹਮਣੇ ਬਾਜ਼ਾਰ 'ਚ ਨੂੰ ਐਂਟਰ ਹੁੰਦੀ ਆ ਰੋਡ।